ਹਾਂਜੀ, ਸਵਾਗਤ ਹੈ ਦੋਸਤੋ YouTube channel ਤੇ। ਫਾਈਨਲੀ ਅੱਜ ਆ ਗਿਆ ਬਸੰਤ ਪੰਚਮੀ ਵਾਲਾ ਦਿਨ ਤੇ ਪਤੰਗ ਲੱਗੇ ਸੀ ਚੜਾਉਣ ਆਪਾਂ, ਤੇ ਆਸਮਾਨ ਦੇ ਵਿੱਚ ਪਤੰਗ ਹੀ ਪਤੰਗ ਚੜੇ ਪਿਆ ਮਿੱਤਰੋ, ਪੇਚੇ ਲੱਗ ਰਹੇ ਨੇ ਤੇ ਦਿਖਾਉਣੇ ਆ ਅੱਜ ਆਪਾਂ ਦੋਸਤੋ ਤੁਹਾਨੂੰ ਪਤੰਗ ਚੜ੍ਹਦੇ, ਤੇ ਬਣੇ ਰਹੋ ਚੈਨਲ ਤੇ ਵੀਡੀਓ ਦੇ ਅੰਦਰ। ਤੇ ਪੇਚ ਲਗਾਉਂਦੇ ਸੀ ਆਪਾਂ, ਹੁਣੇ ਉਹਨੇ ਪਤੰਗ ਫੜਿਆ ਇੱਕ। ਲਓ ਬਈ, ਗੁਰਜੋਤ ਚੜਾ ਰਿਹਾ ਸੀ ਪਤੰਗ ਤੇ ਆਸਮਾਨ ਦੇ ਵਿੱਚ ਅੱਜ ਪਤੰਗ ਹੀ ਪਤੰਗ ਉੱਡ ਰਹੇ ਨੇ ਦੇਖੋ। ਤੇ ਆਪਣਾ ਪੇਚ ਲੱਗ ਰਿਹਾ ਉਹ ਪਤੰਗ ਨਾਲ, ਲਾਲ ਨਾਲ। ਦੇਖਦੇ ਆ ਕੀ ਬਣਦਾ, ਲਾਲ ਪਤੰਗ ਨਾਲ ਪੇਚ ਲੱਗੂਗਾ। ਇਹ ਦੇਖੋ ਕੀ ਬਣਦਾ। ਪਹਿਲਾ ਪੇਚ ਆ, ਪਹਿਲਾ ਪੇਚ ਮਿੱਤਰੋ ਆਪਣਾ ਲੱਗ ਰਿਹਾ ਪਤੰਗ ਦਾ। ਚਿੱਟਾ ਜਿਹਾ ਆਪਣਾ, ਲਾਲ ਪਤੰਗ ਹੋਰ ਦਾ। ਦੇਖੀ ਜਾਂਦੀ ਆ।
ਹੋ ਗਿਆ।
ਹੈਂ?
ਆ ਯਾਤਾ।
ਵੜਤਾ ਮਿੱਤਰੋ, ਲਾਲ ਪਤੰਗ ਲਾਤਾ ਓਏ। ਲੈ ਬਈ, ਕਾਮਯਾਬੀ ਮਿਲ ਗਈ ਐ। ਕਹਿੰਦੇ ਪਹਿਲਾ ਪਤੰਗ ਵੜਤਾ ਤੇ ਡੋਰ ਵੀ ਕਹਿੰਦੇ ਨਾਲ ਇੱਕ ਪਤੰਗ ਦੀ ਆਪਣੇ ਰਿਸਕ ਗਈ।
ਰਗੜ ਪੈ ਜਾਂਦੀ।
ਲਓ ਜੀ, ਲਾਤਾ ਪਹਿਲਾ ਪੇਚ, ਕਾਮਯਾਬ ਰਿਹਾ, ਸਕਸੈਸਫੁਲ ਰਹੇ। ਮਗਰ ਡੋਰ ਆ ਦੇਖੋ ਪਤੰਗਾਂ ਦੀ ਆ ਰਹੀ ਹੈ। ਇੱਧਰ ਵੀ ਪਤੰਗ ਹੀ ਪਤੰਗ ਉੱਡ ਰਹੇ ਆ ਕਹਿੰਦੇ ਆਸਮਾਨ ਦੇ ਵਿੱਚ, ਕਿਉਂਕਿ ਅੱਜ ਬਸੰਤ ਪੰਚਮੀ ਵਾਲਾ ਦਿਨ ਹੈ, ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ। ਉਹ ਜੀ ਪਤੰਗ ਆਸਮਾਨ ਦੇ ਵਿੱਚ, ਫਰੂਟੀ ਆਪਣੀ ਵੀ ਚੜ ਰਹੀ ਹੈ। ਤੇ ਦੂਜਾ ਪਤੰਗ ਵੀ ਚੜਾ ਲਿਆ ਉਸ ਬੰਦੇ ਨੇ ਜਿਹਦਾ ਆਪਾਂ ਵੱਢਿਆ ਸੀ, ਤੇ ਹੁਣ ਆਪਾਂ ਵੱਢਾਂਗੇ ਇਹਦਾ ਝੱਬਰ ਜਾ। ਆਹ ਪਤੰਗ ਚੜ ਗਿਆ ਤੇ ਇਹਨੂੰ ਲਾਵਾਂਗੇ ਮਿੱਤਰੋ, ਪੇਚ ਲਗਾਉਣੇ ਆ। ਨੇੜੇ ਆਉਂਦਾ ਜਾ ਰਿਹਾ ਆਪਣੇ, ਢਿੱਲ ਛੱਡਤੀ ਆ ਪਤੰਗ ਨੇ।
ਪੈਂਚਾ ਪੈਂਦਾ ਇੱਧਰ ਹੁਣ।
ਚੀਕਾਂ ਵੱਜ ਰਹੀਆਂ ਚਾਰੇ ਪਾਸੇ ਮੁੰਡਿਆਂ ਦੀਆਂ ਜਿਹੜੇ ਕੱਟ ਦਿੰਦੇ ਆ ਪੇਚ ਲਾ ਕੇ। ਪੂਰਾ ਮੇਲਾ, ਰੌਣਕ ਮੇਲਾ ਜੋਰਾਂ ਸ਼ੋਰਾਂ ਤੇ ਆ। ਫਰੂਟੀ ਵੀ ਚੜ ਗਈ ਆ ਕਹਿੰਦੇ ਇੱਧਰ। ਪੇਚ ਲੱਗਦਾ ਆਪਣਾ ਮਿੱਤਰੋ ਪਤੰਗ ਦਾ। ਸੂਰਜ ਆ ਗੱਲ ਕਰ ਦੀਂਦਾ ਨਹੀਂ ਕੁਛ। ਇੱਧਰ ਨੂੰ ਲਿਆਓ ਮਾੜਾ ਜਿਹਾ, ਪੇਚ ਲਾਉਣੇ ਆ ਤਾਂ। ਇੱਕ ਪਤੰਗ ਆ ਗਿਆ ਟੁੱਟ ਕੇ ਮਿੱਤਰੋ ਕਹਿੰਦੇ।
ਰਗੜ ਵੀ ਹੁਣ ਜਾਊ।
ਤਾਂ ਵੀ ਫਰੂਟੀ ਆ।
ਖਿੱਚ ਕੇ ਪਾ ਕੇ ਵਿੱਚ।
ਆ ਜਾਂਦਾ ਓਏ, ਟੁੱਟਿਆ ਓਏ। ਇੱਕ ਪਤੰਗ ਆਇਆ ਸੀ ਟੁੱਟ ਕੇ ਤੇ ਉਹ ਕੰਜਰ ਦਾ ਡਿੱਗ ਕੇ ਪਾਟ ਗਿਆ। ਲਓ ਦੇਖ ਲਓ, ਆਪਰੇਸ਼ਨ ਹੋ ਗਿਆ ਇਹਦਾ ਤਾਂ। ਆਉਂਦਾ ਆਉਂਦਾ ਹੀ ਤੀਲ ਵੱਜੀ ਕਿਨਾਰੇ ਤੇ, ਤੇ ਤੀਲ ਹੀ ਨਿਕਲ ਕੇ ਪਾਟ ਗਿਆ ਸਾਰਾ। ਬੇਫਾਲਤੂ ਹੋ ਗਿਆ, ਹੋਰ ਕੀ ਆ। ਪੂਰੀ ਰੌਣਕ ਮਿੱਤਰੋ, ਪੂਰੀ। ਤਾਂ ਇੱਕ ਆ ਚੜਿਆ ਫਿਰਦਾ ਤਾਂ ਪਤੰਗ ਨੀਲਾ ਝੱਬਰ, ਤੇ ਇੱਧਰ ਤਾਂ ਡਾਰਾਂ ਹੀ ਆ ਪਤੰਗਾਂ ਦੀਆਂ। ਬਹੁਤ ਉੱਚੇ ਉੱਚੇ ਪਤੰਗ ਆ ਚੜੀ ਜਾਂਦੇ।
ਬਾਹਲੇ ਨੀ ਚੜਿਆ।
ਚੜਦੇ ਆ
ਕਿਤੇ ਇੱਥੇ ਹੀ।
ਉੱਪਰ ਬਹੁਤ ਚੜ ਰਹੇ ਆ। ਆਹ ਲਾਊ ਪੇਚਾ ਨੀਲਾ ਜਿਹਾ ਕਿਸੇ ਨਾਲ। ਲਓ ਜੀ, ਆਪਾਂ ਪੇਚ ਲਾਉਂਦੇ ਲਾਉਂਦਿਆਂ ਨੇ ਇੱਕ ਫੜ ਲਿਆ ਪਤੰਗ ਹੁਣੇ। ਆਹ ਵਾਲਾ ਡੱਬਾ ਫੜ ਲਿਆ ਆਪਾਂ ਪਤੰਗ। ਇਹ ਡੋਰ ਲਮਕ ਰਹੀ ਸੀ, ਆਪਾਂ ਫੜ ਲਿਆ ਪਤੰਗ। ਹੁਣੇ ਹੁਣੇ ਆਇਆ ਹੈਗਾ, ਪੇਚ ਲਗਾਉਂਦੇ ਲਗਾਉਂਦੇ ਆਇਆ ਹੈਗਾ। ਆਪਣੇ ਪੇਚ ਲਗਾ ਰਹੇ ਸੀ ਪਹਿਲਾਂ ਆਪਾਂ, ਤੇ ਫਾਈਨਲੀ ਆ ਪਤੰਗ ਆ ਗਿਆ ਤੇ ਇਹ ਫੜ ਲਿਆ ਸੀ ਆਪਾਂ। ਇਹਨੂੰ ਹੁਣ ਆਪਾਂ ਤਾਰ ਰਹੇ ਹਾਂ ਕਿ ਨਾ। ਸੋ ਆਹ ਪਤੰਗ ਆ ਗਿਆ ਸੀ ਤੇ ਬਿੱਗ ਪਤੰਗ ਆ, ਪੂਰਾ ਵੱਡਾ ਡਬਲ ਪਤੰਗ ਆ, ਵੱਡਾ ਪਤੰਗ ਆ। ਤੇ ਹੁਣ ਆਪਾਂ ਉਤਰੇ ਸੀ ਚਾਹ ਪਾਣੀ ਪੀਣ, ਦੁਪਹਿਰ ਦਾ ਟਾਈਮ ਹੋ ਗਿਆ ਸੀ। ਚਾਹ ਪਾਣੀ ਪੀ ਕੇ ਇਹ ਤੋਂ ਬਾਅਦ ਫੇਰ ਚੜਾਵਾਂਗੇ ਆਪਾਂ ਦੁਬਾਰਾ ਪਤੰਗ। ਤੇ ਹੁਣ ਕਰਦੇ ਲੰਚ ਆਪਾਂ ਇੱਕ ਵਾਰੀ। ਹਾਂਜੀ, ਆਪਣਾ ਲੰਚ ਹੋ ਗਿਆ ਸੀ, ਚਾਹ ਪਾਣੀ ਪੀ ਲਿਆ ਆਪਾਂ ਤੇ ਚੜਾਉਣੇ ਆਸਮਾਨ ਵਿੱਚ ਪਤੰਗ, ਲਾਉਣੇ ਆ ਬਾਜ਼ੀ, ਉਡਾਰੀ ਲਵਾਉਣੇ ਆ ਪਤੰਗਾਂ ਦੀ। ਤੇ ਫਾਈਨਲੀ ਚੱਲਦੇ ਹਾਂ ਹੁਣ ਪਤੰਗ ਦਾ ਪੇਚ ਲਗਾਉਣੇ ਆ ਆਪਾਂ ਕਿਸੇ ਪਤੰਗ ਨਾਲ। ਤੇ ਆ ਜਾਓ ਜੀ, ਚੜਾਈਏ ਪਤੰਗ। ਲਓ ਜੀ, ਆਪਾਂ ਆ ਗਏ ਸੀ ਤਾਂ ਮੈਂ ਤੇ ਗੁਰਜੋਤ। ਹੁਣ ਚੜਾਵਾਂਗੇ ਪਤੰਗ, ਬਲੈਕ ਪਤੰਗ ਚੱਕ ਲਏ ਇੱਕ ਵਾਰੀ।
ਮੈਂ ਤਾਂ ਦੀਪ ਨਾਲ ਲਾਈ ਆ, ਉਹ ਚੜਾਈ ਜਾਂਦਾ ਉਹ ਦੀਪ। ਤੇ ਹੋਰ ਚੜਾਉਂਦਾ ਵੀ ਕੋਠੇ ਤੇ ਉਹਨਾਂ ਦਾ। ਇਹ ਤਾਂ ਮੈਂ ਤੋੜੀ ਸੀਗੀ, ਸੋਲਰ 'ਚ ਫਸ ਗਿਆ ਸੀ ਪਤੰਗ ਫੜਿਆ। ਆਪਾਂ ਇਹਦੇ ਪਤੰਗ ਨਾਲ ਜੜਦੇ ਆ ਪੇਚਾ। ਆਹ ਸੀਗਾ ਲਾਲ ਜਿਹਾ ਉੱਡ ਰਿਹਾ। ਹਾਲੇ ਚਰਖੜੀ ਰੱਖ ਲਾ, ਕਾਲਾ ਜਿਹਾ ਚੜਾਈਏ ਪਹਿਲਾਂ ਹਨਾ ਹਨਾ। ਲਓ ਵੀ ਕਾਲਾ ਪਤੰਗ ਚੜਾਉਣੇ ਆ। ਡੇਲਾ ਗੰਢ ਗੁੰਡ। ਇਹ ਦੀਂਦੇ ਘੱਟ ਆ ਪਤੰਗ ਯਾਰ ਆਸਮਾਨ ਦੇ ਵਿੱਚ। ਲਓ ਅਸੀਂ ਆਪਾਂ ਆਪਣਾ ਪਤੰਗ ਚੜਾਉਣੇ ਆ, ਅਸੀਂ ਆਪਦਾ ਠੋਕਦੇ ਆ ਪੇਚਾ ਕਿਸੇ ਨਾਲ, ਲਾਉਣੇ ਆ ਅਸੀਂ ਪੇਚਾ ਭਾਈ। ਲਾਲ ਜਿਹਾ ਆਊਗਾ ਭਾਈ। ਮੈਂ ਤਾਂ ਨਾ ਫਰੂਟੀ ਨਾਲ ਚੱਕ ਦੇ ਫਤਿਹ। ਨਹੀਂ ਓਏ, ਦੂਰ ਕਰ ਲਗੇ ਕਿਰਾ। ਪਤੰਗ ਘੱਟ ਜੇ ਗਏ ਮਿੱਤਰੋ। Basant panchmi ਦਾ ਦਿਨ ਆ ਤੇ ਦੁਪਹਿਰੇ ਤਾਂ ਬੜੇ ਚੜੇ ਸੀ। ਇੱਕ ਉਹ ਮੁੰਡਾ ਚੜਾਈ ਜਾਂਦਾ ਸਾਹਮਣੇ ਕੋਠੀ ਵਾਲਾ। ਉਹ ਤਾਂ ਡੀਜੇ ਡੂਜੇ ਚੱਲ ਰਹੇ ਆ ਵਧੀਆ। ਇਦਾਂ ਦਾ ਚੜ ਰਹੇ ਆ ਆਸਮਾਨ ਦੇ ਵਿੱਚ ਪਤੰਗ ਤਾਂ ਤੁਹਾਡੇ ਸਾਹਮਣੇ ਚੜ ਰਿਹਾ ਲਾਲ ਜਿਹਾ। ਤੇ ਆਪਣਾ ਪਤੰਗ ਆ ਸੀ, ਪੇਚ ਲਗਾਉਣੇ ਆਪਾਂ। ਸਾਹਮਣੇ ਪੇਚ ਲਾ ਰਹੇ ਸੀ, ਮੁੰਡਾ ਕਹਿੰਦਾ ਮੈਂ ਲਾਉਣਾ ਨਹੀਂ ਪੇਚ। ਸਾਹਮਣੇ ਘਰ ਵਾਲਾ ਮੁੰਡਾ ਕਹਿੰਦਾ ਮੈਂ ਲਾਉਣਾ ਨਹੀਂ ਬਾਈ ਪੇਚ। ਪਤੰਗ ਤਾਰ ਰਿਹਾ ਸੀ ਉਹ ਆਪਦਾ ਆਪਣਾ। ਇੱਧਰ ਗੁੱਡਾ ਵੀ ਚੜ ਗਿਆ ਸੀ ਬਲੂ ਕਲਰ ਵਾਲਾ, ਤੇ ਉਹਦੇ ਨਾਲ ਦੇਖਦੇ ਆ ਪੇਚ ਲਗਾ ਕੇ। ਫਰੂਟੀ ਵੀ ਹੈ ਬਲੂ ਕਲਰ ਦੀ ਚੜ ਰਹੀ ਉੱਪਰ। ਪੇਚ ਠੋਕ ਕੇ ਦੇਣੇ ਆ ਮਿੱਤਰੋ ਬਲੂ ਕਲਰ ਦੀ ਫਰੂਟੀ ਨਾਲ। ਆਹ ਦੇਖੋ ਚੜ ਰਹੀ ਹੈ। ਲਓ ਵੀ ਪੇਚੇ ਹੁਣ ਪੈਣਗੇ ਆਪਣੇ ਪਤੰਗਾਂ ਦੇ। ਆਹ ਸੀ ਆਪਣਾ ਕਾਲਾ ਪਤੰਗ, ਦੇਖੀ ਜਾਂਦੀ ਆ ਕੀ ਬਣਦਾ। ਉੱਪਰ ਫਰੂਟੀ ਵੀ ਚੜ ਰਹੀ ਆ ਕਹਿੰਦੇ।
ਆ ਬਲੈਕ ਵਾਲਾ ਆਪਣਾ ਪਤੰਗ ਆ ਤੇ ਚਿਲਕਣੀ ਫਰੂਟੀ ਨਾਲ ਪੇਚ ਪੈ ਚੁੱਕਿਆ ਆਪਣੇ ਪਤੰਗ ਦਾ। ਢਿੱਲ ਦੇਤੀ ਆਪਾਂ, ਦੇਖੀ ਜਾਂਦੀ ਆ ਕੀ ਬਣਦਾ। ਫਰੂਟੀ ਚਿਲਕਣੀ ਕਹਿੰਦੇ ਜ਼ੋਰਾਂ ਤੇ ਆ ਪੇਚੇ। ਲੱਗ ਗਿਆ ਪੇਚ ਓਏ। ਤਿੰਨ ਫਰੂਟੀਆਂ ਹੋ ਗਈਆਂ ਮਿੱਤਰੋ, ਦੇਖਦੇ ਆ ਕਿਹੜੇ ਨਾਲ ਪੈਂਦੇ ਆ ਟੱਕਰੇ।
ਕੀ ਪਤਾ ਗਿਆ
ਫਰੂਟੀ ਬਾਈ ਵੜਤੀ ਓਏ, ਦੀਪ ਵਾਲੀ ਫਰੂਟੀ ਤਾਂ ਵੜਤੀ ਆਪਾਂ, ਨੀਲੀ ਜੀ ਵੜਤੀ ਮਿੱਤਰੋ, ਇੱਕ ਫਰੂਟੀ ਵੜਤੀ ਤਾਂ ਹਾਲ ਨਾ ਪਊ ਪੇਚ।
ਆ ਵੀ ਗਿਆ, ਟੁੱਟ ਗਿਆ, ਪਰ ਆਇਆ ਤਾਂ ਗਿਆ
ਦੇਖਦੇ ਆ ਕੀ ਬਣਦਾ।
ਕਿਆ ਉੱਪਰਲਾ ਦਾ ਉੱਪਰਲਾ ਉੱਪਰ ਆ ਗਿਆ।
ਆਪਣਾ ਗਿਆ ਫਰੂਟੀ ਵੀ ਲਾਤੀ ਮਿੱਤਰੋ, ਫਰੂਟੀ ਵੀ ਕਹਿੰਦੇ ਆਪਣੇ ਪਤੰਗ ਨੇ ਲਾਤੀ ਆ। ਫਿਰ ਆਪਣਾ ਪਤੰਗ ਦੋ ਲਾਤੇ, ਦੋ ਲਾਤੇ ਬਈ, ਦੋ ਲਾਤੇ। ਦੇਖਦੇ ਹੁਣ ਤੀਜੇ ਨਾਲ ਪੇਚਾ ਕਿਹੜੇ ਨਾਲ ਲੱਗਦਾ,
ਇਹਦੇ ਨਾਲ
ਇਹਦੇ ਨਾਲ ਲਾ ਲਾ। ਲੈ ਬਈ ਥਲੜਾ ਹੈ ਉੱਪਰ ਵਾਲਾ ਆਪਣਾ,
ਹਾਂ
ਦੇਖੀ ਜਾਂਦੀ ਆ। ਲੱਗ ਗਿਆ ਓਏ, ਲੈ ਪੇਚ ਲੱਗ ਚੁੱਕਿਆ।
ਹੋ ਗਿਆ ਉਹਦਾ।
ਲਓ ਬਈ ਨੀਲਾ ਵੀ ਵੜਤਾ ਆਪਣੇ ਪਤੰਗ ਨੇ ਬਈ। ਆ ਫਿਰਦਾ ਬਲੈਕ ਪਤੰਗ, ਆਪਾਂ ਤਿੰਨ ਪਤੰਗ ਵੱਢ ਚੁੱਕਿਆ, ਵਿਨਰ ਫੇਰ ਹੋ ਗਏ ਆਪਾਂ ਦੁਬਾਰੇ ਤੋਂ। ਤਿੰਨ ਪਤੰਗ ਲਾਤੇ ਬਈ ਓਏ ਆਪਣੇ ਪਤੰਗ ਨੇ। ਦੀਪ ਸਿਆਂ ਚੜਾ ਹੋਰ ਪਤੰਗ ਬਈ ਓਏ, ਇਹ ਤਾਂ ਡੋਰ ਲਪੇਟੀ ਜਾਂਦਾ। ਆ ਫਿਰਦਾ ਆਸਮਾਨ ਦੇ ਵਿੱਚ ਕੱਲਾ ਹੀ ਝੋਟਾ ਡਾਰੀਆਂ ਮਾਰਦਾ ਪਤੰਗ ਆਪਣਾ। ਤਿੰਨ ਪਤੰਗ ਲਾ ਚੁੱਕੇ ਆ ਮਿੱਤਰੋ ਆਪਾਂ, ਗੁਰਜੋਤ ਸਿਆਂ ਨੇ ਤਿੰਨ ਪਤੰਗ ਲਾਤੇ ਆਪਣੇ ਬੰਦੇ ਨੇ। ਤਿੰਨ ਪਤੰਗ ਆਪਾਂ ਕੱਟ ਚੁੱਕੇ ਆ, ਚੌਥੇ ਦੀ ਵਾਰੀ ਆ, ਦੇਖਦੇ ਆ ਚੌਥਾ ਪੇਚ ਕਿਹੜੇ ਪਤੰਗ ਨਾਲ ਭਿੜਦਾ। ਤੇ ਹੁਣ ਪੇਚ ਲੱਗਣ ਜਾ ਰਿਹਾ ਹਰੇ ਜਿਹੇ ਪਤੰਗ ਨਾਲ ਮਿੱਤਰੋ, ਹਰੇ ਪਤੰਗ ਨਾਲ ਪੇਚ ਲੱਗੂਗਾ ਆਪਣੇ ਪਤੰਗ ਦਾ। ਤੇ ਲਾਉਣੇ ਆ, ਦੇਖਦੇ ਆ ਕੀ ਬਣਦਾ। ਮੇਰੇ ਹਿਸਾਬ ਨਾਲ ਡੋਰ ਪੱਕੀ ਲੱਗਦੀ ਆ ਹਰੇ ਪਤੰਗ ਦੀ। ਹਰੇ ਪਤੰਗ ਵਾਲੇ ਦੀ ਡੋਰ ਕੁਛ ਕਹਿ ਨਹੀਂ ਸਕਦੇ, ਵੱਢਿਆ ਵੀ ਜਾ ਸਕਦਾ ਇਸ ਵਕਤ ਆਪਣਾ ਪਤੰਗ ਇਸ ਵਾਰੀ, ਕੁਛ ਕਹਿ ਨਹੀਂ ਸਕਦੇ।
ਇਹ ਲਓ ਜੀ, ਹਰਾ ਪਤੰਗ ਦੇਖੋ ਕਿਹਦਾ ਵੱਢਿਆ ਜਾਂਦਾ ਹੈ। ਵੱਢਿਆ ਗਿਆ। ਤੇ ਇੱਧਰ ਚੀਕਾਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਇੱਧਰ ਵੀ ਕਹਿੰਦੇ ਪੇਚ ਲਗਾ ਰਹੇ ਆ ਮੁੰਡੇ। ਬਲੂ ਕਲਰ ਦੇ ਪਤੰਗ, ਇੱਕ ਵੱਢਤਾ ਬਲੂ ਕਲਰ, ਇੱਕ ਆ ਜਾਂਦਾ ਕੱਟਿਆ ਪੀਲਾ ਜਿਹਾ ਪਤੰਗ ਕਹਿੰਦੇ ਆ ਜਾਂਦੇ ਆ ਮਿੱਤਰੋ। ਦੋ ਲਾਤੇ ਕਿਸੇ ਨੇ ਪਤੰਗ, ਆ ਜਾਂਦਾ ਪੀਲਾ ਜਿਹਾ ਤਾਂ ਟੁੱਟ ਗਿਆ, ਪੀਲਾ ਪਤੰਗ ਟੁੱਟ ਗਿਆ। ਤੇ ਆਪਣਾ ਤਾਹਾਂ ਪੇਚ ਲੱਗ ਰਿਹਾ ਪਤੰਗ ਦਾ। ਦੇਖਦੇ ਆ ਕੀ ਬਣਦਾ। ਝੱਟ ਪਤੰਗਾਂ ਦੇ ਦੇਖਦੇ ਆ ਕਿਹੜਾ ਮਾਰਦਾ ਬਾਜੀ।
ਆ ਜਾਂਦੇ।
ਉਹ ਲਾਤਾ ਮਿੱਤਰੋ ਹਰਾ ਬਾਈ, ਜੜਾਂ 'ਚ ਕੱਟਤਾ ਕਹਿੰਦੇ। ਆ ਜਾਂਦਾ ਵੱਢਿਆ, ਲਾਤਾ ਲਾਤਾ ਬਈ ਓਏ। ਲਓ ਵੀ ਪੰਜਵਾਂ ਪਤੰਗ ਵੜਤਾ ਮਿੱਤਰੋ ਆਪਾਂ, ਪੰਜਵਾਂ। ਇੱਕ ਪਤੰਗ ਨਾਲ ਹੀ ਦੇਖ ਲਓ ਪੰਜ ਲਾਤੇ। ਆਓ ਜਾਂਦਾ ਹਰਾ ਜਿਹਾ ਵੱਢਿਆ। ਤੇ ਆਪਣਾ ਪਤੰਗ ਆ ਫਿਰਦਾ ਆਸਮਾਨ ਦੇ ਵਿੱਚ ਝੂਲਦਾ।
ਦੁਬਾਰੇ ਫੇਰ ਪੇਚ ਫੇਰ ਜੜ ਰਹੇ ਹਾਂ ਆਪਾਂ। ਸਾਹਮਣੇ ਪਤੰਗ ਫੇਰ ਡਾਲਿਆ ਸੀਗਾ ਮੁੰਡੇ ਨੇ, ਆਪਣੇ ਘਰ ਵਾਲੇ ਨੇ ਸਾਹਮਣੇ, ਤੇ ਯੈਲੋ ਪਤੰਗ ਉਹਦਾ, ਬਲੈਕ ਆਪਣਾ। ਦੇਖਦੇ ਹਾਂ ਕੀ ਬਣਦਾ। ਪੇਚ ਜੜਦੇ ਆ ਮਿੱਤਰੋ। ਦੇ ਲਾ ਮਿੱਤਰਾ ਢਿੱਲ ਓਏ, ਲਾਸਟ ਪੇਚ ਆਪਣਾ, ਜਾਂ ਤਾਂ ਵੱਢਿਆ ਜਾਊ ਜਾਂ ਵੱਢ ਦਾਂਗੇ, ਠੀਕ ਹੈ। ਇਹ ਸਮਾਪਤੀ ਹੋ ਜੂ ਐਤਕੀ। ਲਓ ਪੇਚਾ ਲੱਗ ਚੁੱਕਿਆ ਮੇਰੇ ਵੀਰੋ ਪਤੰਗਾਂ ਦਾ। ਇਹ ਆਪਣਾ ਪਤੰਗ ਉੱਪਰ ਹੈ। ਹੈਂ? ਲਓ ਮਿੱਤਰੋ, ਆਪਾਂ ਫੇਰ ਵੜਤਾ ਪੀਲਾ ਜਿਹਾ ਪਤੰਗ ਆਪਣੇ ਪਤੰਗ ਨੇ। ਆ ਫਿਰਦਾ ਆਪਣਾ ਪਤੰਗ ਉੱਪਰ, ਤੁਸੀਂ ਦੇਖ ਸਕਦੇ ਹੋ।
ਆ ਫੇਰ ਆ ਗਿਆ ਓਏ, ਦੀਪ ਵਾਲਾ ਫੇਰ ਆ ਗਿਆ।
ਲਓ ਬਾਈ, ਦੀਪ ਵਾਲੇ ਨੂੰ ਵੀ ਵੱਢਾਂਗੇ ਅਸੀਂ ਦੁਬਾਰੇ। ਉਹ ਮੁੰਡੇ ਨੇ ਫੇਰ ਚੜਾ ਲਿਆ ਸਾਹਮਣੇ ਕੋਠੀ ਵਾਲੇ ਨੇ, ਉਹ ਖੜਾ ਮੁੰਡਾ, ਤੇ ਉਹਦਾ ਫੇਰ ਵੱਢਾਂਗੇ ਆਪਾਂ। ਉਹਦਾ ਪਤੰਗ ਹੈ ਇਸ ਵਾਰੀ ਬਲੂ ਜਿਹਾ, ਠੀਕ ਹੈ, ਡੱਬਿਆਂ ਜਿਹਾ ਵਾਲਾ। ਇਹਨੂੰ ਫੇਰ ਆਪਾਂ ਦੇਖਦੇ ਹਾਂ ਪੰਗਾ ਲੈ ਕੇ, ਜਾਂ ਆਪਣਾ ਵੱਢਿਆ ਜਾਊ ਜਾਂ ਮੁੰਡੇ ਦਾ ਵੱਢਿਆ ਜਾਣਾ। ਨੇੜੇ ਕਰ ਰਹੇ ਹਾਂ ਆਪਾਂ ਪਤੰਗ ਆਪਣਾ, ਪੇਚ ਲਾਵਾਂਗੇ, ਨੀਵਾਂ ਸੱਟਾਂਗੇ। ਲਓ ਬਾਈ, ਲੱਗ ਜੂ ਪਤਾ, ਲੱਗ ਜੂ ਪਤਾ। ਸੱਟ ਲਾ ਪੇਚਾ, ਸੱਟ ਲਾ, ਸੱਟ ਲਾ। ਲੈ ਵੀ ਫੜ ਗਏ ਬਾਈ। ਇਸ ਵਾਰੀ ਜਾਂ ਤਾਂ ਵਢਾ ਦਾਂਗੇ ਤੇ ਜਾਂ ਵੱਢ ਦਾਂਗੇ। ਹੈਂ, ਲੱਗ ਗਿਆ ਪੇਚਾ? ਪੇਚ ਲੱਗ ਚੁੱਕਿਆ ਹੈ।
ਪਤੰਗ ਹੀ ਬਾਹਲੇ ਦੂਰ ਚੱਲ ਗਏ, ਦਿਸਣ ਹਟ ਗਏ ਕੈਮਰੇ 'ਚ ਤਾਂ। ਆਹ ਸੀਗੇ ਦਿਸ ਰਹੇ। ਹੁਣ ਲਾਵਾਂਗੇ ਪਿੱਚ ਹੈ। ਲਓ ਜੀ, ਥੱਲੇ ਫਿਰਦਾ ਪਤੰਗ ਆਪਣਾ ਤਾਂ। ਲਾਓ ਬਈ। ਲੱਗ ਚੁੱਕਿਆ ਪੇਚਾ ਤਾਂ ਲੱਗ ਗਿਆ। ਲਓ ਜੀ, ਪਤੰਗ ਖਵਾ ਲਿਆ ਡੋਲਾ ਆਪਾਂ। ਹਾਂ, ਫਿਰਦੇ ਦੋਨੋਂ ਪਤੰਗ ਆਪਸ 'ਚ। ਨੇੜੇ ਕਰੋ। ਆਪਣਾ ਗਿਆ। ਲਓ ਜੀ, ਆਪਣਾ ਪਤੰਗ ਇਸ ਵਾਰੀ ਕੱਟਿਆ ਗਿਆ। ਮੁੰਡੇ ਨੇ ਕਰਤਾ ਆਈ ਵੋ, ਇੰਜੋਏ ਕਰਕੇ। ਲਓ ਜੀ, ਆਪਾਂ ਇਸ ਵਾਰੀ ਪਤੰਗ ਬਣਾ ਲਿਆ ਆਪਣਾ।
ਲਓ ਜੀ, ਪਤੰਗ ਅਸੀਂ ਵਢਾ ਲਿਆ। ਢਿੱਲ ਨਹੀਂ ਵੱਜੀ ਆਪਣੇ ਤੋਂ ਇਸ ਵਾਰੀ ਤੇ ਆਪਣਾ ਪਤੰਗ ਥੋੜਾ ਜਿਹਾ ਖਿੱਚ 'ਚ ਰਹਿ ਗਿਆ ਤੇ ਪਤੰਗ ਵੱਢਿਆ ਗਿਆ। ਤੇ ਚਲੋ, ਬਹੁਤ ਇੰਜੋਏ ਕਰ ਲਿਆ। ਮਿਲਦੇ ਆ ਨੈਕਸਟ ਵਲੌਗ 'ਚ। ਠੀਕ ਹੈ ਜੀ, ਟੇਕ ਕੇਅਰ। ਲੈ, 6 ਪਤੰਗ ਲਾ ਚੁੱਕੇ ਹਾਂ ਅਸੀਂ ਤੇ ਹੁਣ ਆਪਾਂ ਆਪਣਾ ਪਤੰਗ ਲਾ ਰਹੇ ਹਾਂ। ਇਹਦਾ ਕੱਲ ਨੂੰ ਪੇਪਰ ਆਪਣੇ ਬੰਦੇ ਦਾ, ਇਹ ਕਹਿੰਦਾ ਮੈਂ ਪੜ੍ਹਨਾ ਹੈਗਾ, ਤੇ ਇਸ ਕਰਕੇ ਆਪਾਂ ਵਲੌਗ ਕਰਦੇ ਹਾਂ ਇੱਥੇ ਹੀ ਖਤਮ। ਤੇ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ, ਖੁਸ਼ੀਆਂ ਭਰ ਤਿਉਹਾਰ ਆਏ ਸਾਲ ਆਉਂਦਾ ਰਹੇ। ਤੇ ਮਿਲਦੇ ਆ ਨੈਕਸਟ ਵਲੌਗ ਦੇ ਅੰਦਰ, ਤੇ ਇੱਥੇ ਕਰਦੇ ਆ ਵਲੌਗ ਦੀ ਸਮਾਪਤੀ। ਤੇ ਪਤੰਗਾਂ ਦੇ ਆਪਾਂ ਪੇਚ ਲਾ ਚੁੱਕੇ ਆ ਤੇ ਵਧੀਆ ਆਪਾਂ ਇੰਜੋਏ ਕੀਤਾ, ਸਵੇਰ ਦੇ ਲੱਗੇ ਹੋਏ ਸੀ ਤੇ ਵਧੀਆ ਕੱਟ ਤੇ ਆਪਾਂ 6-7 ਪਤੰਗ ਹੁਣੀ ਲਾਤੇ ਇਸ ਵਕਤ ਹੀ, ਤੇ 4-5 ਆਪਾਂ ਸਵੇਰ ਲਾਤੇ ਸੀਗੇ। ਕੁੱਲ ਮਿਲਾ ਕੇ 12-13 ਪਤੰਗ ਅਸੀਂ ਵੱਢ ਤੇ ਆ। ਦੋ ਪਤੰਗਾਂ ਦੇ ਨਾਲ ਵੱਢਿਆ ਮਿੱਤਰੋ, ਦੇਖ ਲਾ, ਦੋ ਪਤੰਗਾਂ ਦੇ ਨਾਲ ਸਿਰਫ 12 ਪਤੰਗ ਵੱਢਿਆ। ਇੱਕ ਪਤੰਗ ਵੱਢਿਆ ਗਿਆ ਆਪਣਾ ਵਿੱਚ ਦੀ, ਤੇ ਨਹੀਂ ਉਸੇ ਪਤੰਗਾਂ ਨਾਲ ਹੀ ਵੱਢਿਆ, ਇੱਕ ਨਾਲ ਹੀ 12 ਦੇ 12 ਪਤੰਗ। ਤੇ ਚਲੋ ਮਿਲਦੇ ਆ ਨੈਕਸਟ ਬਲੌਗ ਦੇ ਅੰਦਰ। ਧੰਨਵਾਦ ਦੋਸਤੋ, ਲਾਈਕ ਕਮੈਂਟ ਸ਼ੇਅਰ ਕਰ ਦਿਓ।